ਮੇਰਾ ਨਾਮ ਦੀਪਕ ਸੂਦ ਹੈ ਜੀ ਕੀ ਗੱਲਬਾਤ ਹੋਈ ਆ ਰਾਤ ਦੀ ਗੱਲ ਇਹ ਹੈ ਜੀ ਕੱਲ ਰਾਤ ਕਰੀਬ 9 ਵਜੇ ਬੀਜੇਪੀ ਦੇ ਵਰਕਰਾਂ ਵੱਲੋਂ ਜਿਹੜਾ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ ਗਿਆ ਜੀ ਇੱਥੇ ਚੌਂਕ ਦੇ ਵਿੱਚ ਜੀ ਔਰ ਮੇਰੀ ਦੁਕਾਨ ਦੀ ਤੋੜਪਾਨ ਕੀਤੀ ਗਈ ਆ ਔਰ ਮੇਰੇ ਸਟਾਫ ਦੇ ਨਾਲ ਜਿਹੜੇ ਕੁੜੀਆਂ ਵੀ ਸੀ ਮੁੰਡੇ ਵੀ ਸੀ ਉਹਨਾਂ ਨਾਲ ਕੁੱਟਮਾਰ ਕੀਤੀ ਗਈ ਆ ਜਿੱਦੀ ਫੁਟੇਜ ਜਿਹੜੀ ਆ ਉਹ ਮੈਂ ਤੁਹਾਨੂੰ ਸਾਰਿਆਂ ਨੂੰ ਹੁਣੇ ਜਿਹੜੀ ਆਦੇ ਦੇਣਾ ਵਾ ਜੀ ਇਹ ਵਜਾ ਵਜਾ ਕੀ ਆ ਦੇਖੋ ਬੀਜੇਪੀ ਵਾਲੇ ਜਿਹੜੇ ਆ ਗੁੰਡਾਗਰਦੀ ਦੇ ਉਤਰਾਏ ਆ ਜੀ ਕੱਲ ਜਿਹੜੀ ਗੁੰਡਾਗਰਦੀ ਹੋਈ ਆ ਉਹ ਚ ਕੋਈ ਯੁਵਾ ਮੋਰਚਾ ਦਾ ਪ੍ਰਧਾਨ ਆ ਦਿਨੇਸ਼ ਜੋਸ਼ੀ ਨਾਲ ਉਹਦੇ ਕੋਈ ਜਰਨਲ ਸੈਕਟਰੀ ਆ ਜੀ ਅਮਨ अरोड़ा ਨਾਲ ਉਹਦੇ ਕੋਈ ਇੱਕ ਮੁੰਡਾ ਵਕੀਲ ਆ ਜੀ ਵਿਕਰਮ ਵਿਕਰਮ ਰੋੜਾ ਵਾ ਜੀ ਨਾਲ ਉਹਦੇ ਸੀ ਆਪਣਾ ਇੱਕ ਅਭਿਸ਼ੇਕ ਜੋਸ਼ੀ ਆ ਜੀ ਜਿਹੜਾ ਕੰਦਾ ਜੀ ਮੈਂ ਪੱਤਰਕਾਰ ਆ ਜੀ ਤੇ ਹੋਰ ਉਹਨਾਂ ਦੇ ਨਾਲ ਇੱਕ ਕਾਰਤਿਕ ਚੋਪੜਾ ਸੀ ਨਾਲ ਘਰ ਤੋਂ ਕੱਢਣਾਂ ਦੇ ਨਾਲ 20 ਬੰਦੇ ਹੋਰ ਸੀ ਇਹ ਹਥਿਆਰ ਨਾਲ ਲੈਸੀ ਦੀ ਤੇ ਜਿਹੜੀ ਉਹਨੇ ਦੇਖੋ ਉਹਨੇ ਰਿਵਾਲਵਰ ਵੀ ਲਈ ਹੋਈ ਸੀ ਆਪਣਾ ਜਿਹੜਾ ਹੈਗਾ ਵਾ ਯੂਵਾ ਮੋਰਚਾ ਦਾ ਪ੍ਰਧਾਨ ਕੰਦਾ ਦਿਨੇਜ ਜੋਸ਼ੀ ਜੀ ਹੋਰ ਬੰਨੇ ਕਿਦੇ ਕੋ ਆ ਇਹਨਾਂ ਨੇ ਕੱਲ ਕੋਈ 21:00 ਵਜੇ ਆ ਕੇ ਤੇ ਮੇਰੀ ਦੁਕਾਨ ਦੇ ਬਾਹਰ ਆ ਕੇ ਝਗੜਾ ਕੇ ਹੋਰ ਨਾ ਤੇ ਮੇਰੀ ਦੁਕਾਨ ਦੇ ਬਾਹਰ ਆ ਕੇ ਇਹਨਾਂ ਨੇ ਮੇਰਾ ਸਟਾਫ ਉਥੇ ਨਾ ਰਖੜੀ ਦਾ ਤੁੰਦਰ ਸਾਡਾ ਸੀਜ਼ਨ ਦਾ ਟਾਈਮ ਆ ਜੀ ਉਥੇ ਆ ਕੇ ਇਹਨਾਂ ਨੇ ਸਾਰੀ ਤੋੜਪਨ ਕਰਨੀ ਸ਼ੁਰੂ ਕਰਤੀ ਉਸ ਤੋਂ ਬਾਅਦ ਇਹ ਅੰਦਰਵਾੜਾ ਹੈ ਜੀ ਤੇ ਵਰਕੇ ਉਥੇ ਲੇਡੀ ਸਟਾਫ ਸੀ ਮੇਰੀ ਦੁਕਾਨ ਤੇ ਤੇ ਇਹਨਾਂ ਨੇ ਉਥੇ ਪੂਰਨ ਤੌਰ ਤੇ ਜਿਹੜੀ ਹੈ ਨਿੱਗ ਗੁੰਡਾਗਰਦੀ ਕੀਤੀ ਆ ਜਿਹੜਾ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਜੀ ਇਹ ਜਿਹੜੀ ਗੁੰਡਾਗਰਦੀ ਕਰ ਰਿਹਾ ਇਹਦੀ ਸਾਰੀ ਜਿਹੜੀ ਸ਼ਹਿਵ ਆ ਇਹ ਜਿਹੜਾ ਇਹਨਾਂ ਦਾ ਜ਼ਿਲ੍ਹਾ ਪ੍ਰਧਾਨ ਆ ਜਿਹੜਾ ਹਰਜੀਤ ਸਿੰਘ ਆ ਜੀ ਇਹ ਇਹਦੀ ਸ਼ਹਿਰ ਤੇ ਸਾਰੀ ਜਿਹੜੀ ਗੁੰਡਾਗਰਦੀ ਹੋ ਰਹੀ ਆ ਕਿਉਂਕਿ ਉਹ ਆਪ ਵੀ ਜਿਹੜਾ ਵਾ ਪਹਿਲਾਂ ਉਰਦੇ ਵੀ ਕਈ ਪਰਚੇ ਰਜਿਸਟਰਡ ਆ ਜੀ ਹਰਜੀਤ ਸਿੰਘ ਤੇ ਤੇ ਜਿਹੜਾ ਇਹ ਦਿਨੇਸ਼ ਜੋਸ਼ੀ ਆ ਇੱਥੇ ਵੀ ਪਰਚੇ ਰਜਿਸਟਰਡ ਆ ਇਹਦਾ ਵੀ ਤੁਸੀਂ ਪੁਰਾਣਾ ਰਿਕਾਰਡ ਕੱਢੋ ਇਰਤੇ ਵੀ ਪਰਚੇ ਬੋਲਦੇ ਆ ਜੀ ਔਰ ਜਿਹੜਾ ਅਮਨ ਰੋੜਾ ਵਾ ਇਹ ਅੱਗੇ ਵੀ ਇੱਕ ਸਨਸਟਾਰ ਦੇ ਵਿੱਚ ਕਤਲ ਦੇ ਵਿੱਚ ਜਿਹੜਾ ਅੱਗੇ ਵੀ ਸਰਿਆ ਭੁਗਤ ਗਿਆ ਆਇਆ ਆ ਇਹ ਬੰਦਾ ਨਾਲ ਇਹਦੇ ਨਾਲ ਜਿਹੜਾ ਇੱਕ ਹੋਰ ਪੱਤਰਕਾਰ ਸੀ ਉਹਤੇ ਵੀ ਪਰਚੇ ਦਰਜ ਲਾਮ ਕਿ ਇਹ ਸਾਰੇ ਕਿਤਨਾ ਕਿਤੇ ਪੁਲਿਸ ਨੂੰ ਵੰਡ ਜਿਹੜਾ ਬੰਦੇ ਦੀ ਇਹਨਾਂ ਦੇ ਪਰਚੇ ਰਜਿਸਟਰ ਆ ਔਰ ਇਹ ਬੰਦਿਆ ਨੇ ਇਹ ਇੱਕ ਬੀਜੇਪੀ ਦਾ ਇਹਨਾਂ ਨੇ ਇੱਕ ਲਾ ਕੇ ਇੱਕ ਬੀਜੇਪੀ ਨੂੰ ਇੱਕ ਤਮਗਾ ਲਾ ਕੇ ਬੀਜੇਪੀ ਦਾ ਤੇ ਇੱਥੇ ਤਰਨਤਨ ਸ਼ਹਿਰ ਦੇ ਵਿੱਚ ਬਹੁਤ ਗੁੰਡਾਗਰਦੀ ਕਰ ਰਿਹਾ ਇਹ ਦੱਸਣਾ ਜੇ ਇਹ ਉਹ ਸ਼ਖਸ਼ ਆ ਜਿਨ੍ਹਾਂ ਦੇ ਮਗਰ ਬੰਦੇ ਤੇ ਵੋਟ ਤੇ ਕੋਈ ਨਹੀਂ ਹੈਗੀ ਪਰ ਇਹ ਗੁੰਡਾਗਰਦੀ ਦੇ ਨਾਲ ਮੈਂ ਪਾਰਟੀ ਨੂੰ ਉਹਨਾਂ ਦੀ ਪਾਰਟੀ ਦਾ ਹਾਈ ਕਮਾਂਡ ਹੈ ਨਾ ਦੱਸਣਾ ਕੰਨਾਵਾ ਕਿ ਅਰਜੀਤ ਸਿੰਘ ਆ ਜਿਹੜਾ ਇਹ ਗੁੰਡਾਗਰਦੀ ਨੂੰ ਉਹਥੇ ਬढ़ावा ਦੇ ਰਿਹਾ ਵਾ ਔਰ ਇਹਨਾਂ ਬੰਦਿਆਂ ਦੇ ਨਾਲ ਲਾ ਕੇ ਕਿ ਉਹ ਵੇਖੋ ਇਹਨਾਂ ਦੇ ਨਾਲ ਮੈਨੂੰ ਜੋ ਪਤਾ ਲੱਗਾ ਜੀ ਕਿ ਇਹਨਾਂ ਦੀ ਜਿਹੜੀ ਪੁਰਾਣੀ ਟੀਮ ਸੀ ਜਿਹੜੀ ਇਹਨਾਂ ਦੀ ਭਾਜਪਾ ਦੀ ਉਹਦੇ ਵੈਸੇ ਇਹਨਾਂ ਦਾ ਸਾਰਾ ਸਾਥ ਛੱਡ ਗਈ ਆ ਜੀ ਉਹ ਇਹ ਗੁੰਡਾ ਅੰਸਰ ਲੋ ਗਿਆ ਇਹਨਾਂ ਨੂੰ ਨਾਲ ਲੈ ਕੇ ਗੁੰਡਾਗਰਦੀ ਕਰ ਰਿਹਾ ਵਾ ਔਰ ਮੈਨੂੰ ਨਹੀਂ ਲੱਗਦਾ ਜੀ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਇਹਨਾਂ ਜਿਹੜੇ ਗੁੰਡੇ ਲੋਗ ਆ ਇਹਨਾਂ ਨੂੰ ਸ਼ਹਿਰ ਵਾਲੇ ਜਾਂ ਕੋਈ ਆਪਣਾ ਹੋਰ ਕਿਦੋਂ ਉਹਨਾਂ ਨੂੰ ਵੋਟ ਪਾਊਗੀ ਔਰ ਮੈਂ ਸਮਝਦਾ ਵਾ ਕਿ ਤੁਹਾਨੂੰ ਆਜੀ ਦੱਸ ਦੇਣਾ ਵਾ ਕਿ ਇਹ ਸਭ ਤੋਂ ਖੀਰਲੇ ਨੰਬਰ ਤੇ ਆਣਗੇ ਜੀ ਇੱਥੋਂ ਜੀ ਆਪਣਾ ਜੀ ਇਹ ਕੋਈ ਰੰਜਿਸ਼ ਦੇ ਕਾਰਨ ਜਿਹੜੀ ਆ ਕੱਲ ਗੁੰਡਾਗਰਦੀ ਕੀਤੀ ਵੇਖੋ ਜੀ ਰੰਜਿਸ਼ ਇੱਕ ਮੰਦਰ ਦਾ ਤੁਹਾਨੂੰ ਪਤਾ ਜੀ ਪਿੱਛੇ ਜੇ ਇੱਕ ਝਗੜਾ ਚੱਲਿਆ ਸੀ ਜੀ ਆਪਣਾ ਔਰ ਉਹਦੇ ਵਿੱਚ ਵੀ ਇਹਨਾਂ ਨੇ ਬੜੀ ਗੁੰਡਾਗਰਦੀ ਉਹਨਾਂ ਵਿੱਚ ਵੀ ਇਹਨਾਂ ਤੇ ਪਰਚੇ ਰਜਿਸਟਰਡ ਆ ਜੀ ਔਰ ਉਸ ਗੁੰਡਾਗਰਦੀ ਦੇ ਵਿੱਚ ਲੜਾਈ ਇਹਨਾਂ ਦੀ ਕਿਸੇ ਹੋਰ ਨਾਲ ਸੀ ਇਹਨਾਂ ਉਸੇ ਆੜ ਦੇ ਵਿੱਚ ਕਿਉਂਕਿ ਉਹਦੇ ਵਿੱਚ ਵੀ ਇਹ ਮੰਦਰ ਦੇ ਵਿੱਚੋਂ ਇਹਨਾਂ ਨੂੰ ਜਿਹੜਾ ਪ੍ਰਸ਼ਾਸਨ ਨੇ ਬਾਹਰ ਕੱਢਤਾ ਸੀ ਔਰ 145 ਲਾਤੀ ਮੰਦਰ ਦੇ ਵਿੱਚ ਔਰ ਉਸੇ ਹੀ ਗੁੰਡਾਗੱਦੀ ਦੇ ਵਿੱਚ ਇਹਨਾਂ ਲੋਕਾਂ ਨੇ ਉਸੇ ਆੜ ਦੇ ਵਿੱਚ ਮੇਰੀ ਦੁਕਾਨ ਤੇ ਹਮਲਾ ਕਰਤਾ ਜੀ ਔਰ ਮੇਰੇ ਦੋ ਬੰਦੇ ਦੇ ਸੀਰੀਅਸ ਆ ਜਿਹੜੇ ਦਾਖਲਿਆ ਔਰ ਇਹਨਾਂ ਨੇ ਬਾਅਦ ਚ ਕੀ ਕੀਤਾ ਜੀ ਆਪਣੇ ਇੱਕ ਬੰਦੇ ਸੱਟਾਂ ਲਾ ਕੇ ਉਹਦੇ ਦਾਖਲ ਕਰਤਾ ਜੀ ਜਦ ਕੀ ਫੁੜੇ ਮੌਜੂਦ ਆ ਮੇਰੇ ਕੋਲ ਸਾਰੀ ਜੀ ਸਾਰਾ ਕੁਝ ਮੇਰੇ ਕੋਲ ਮੌਜੂਦ ਆ ਤੇ ਬਾਕੀ ਤੁਹਾਡੇ ਰਾਈ ਮੈਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦਾ ਕਿ ਜੋ ਵੀ ਆ ਸਾਰਾ ਸੱਚਾਈ ਵੇਖ ਕੇ ਇਹਨਾਂ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ ਸੀ ਦਿੱਤੀ ਕੋਈ ਤਰਖਾਸ ਹਾਂਜੀ ਹਾਂਜੀ ਬਿਲਕੁਲ ਜੀ ਜਦੋਂ ਇਹ ਮਸਲਾ ਹੋਇਆ ਵਾ ਉਦੋਂ ਥੋੜੇ ਦੇਰ ਬਾਅਦ ਇੱਥੇ ਇੱਥੇ ਮੋਕਲੇ ਪੁਲਿਸ ਵੀ ਸੀ ਮੌਜੂਦ ਜੀ ਪਰ ਉਹਨਾਂ ਨੇ ਕੋਈ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਨਹੀਂ ਕੀਤੀ ਠੀਕ ਆ ਜੀ ਬਾਅਦ ਚ ਪੁਲਿਸ ਐਕਟਿਵ ਹੋਈ ਆ ਜੀ ਪਰ ਉਹਨਾਂ ਜਿਹੜੇ ਇਹਨਾਂ ਨੇ ਗੁੰਡਾਗਰਦੀ ਦਾ ਪੂਰਾ ਨੰਗਾ ਨਾਚ ਕੀਤਾ ਵਾ ਜੀ ਜੀ ਜ਼ਿਲ੍ਹਾ ਪ੍ਰਧਾਨ ਤੇ ਇੱਕ ਵੱਡੇ ਇਲਜ਼ਾਮ ਲਾ ਰਹੇ ਦੇਖੋ ਜੀ ਇਹੋ ਜੀਆਂ ਗੁੰਡਾਗਰਦੀ ਬਾਕੀ ਦੇਖੋ ਐਮਐਲਏ ਸਾਹਿਬ ਬੈਠੇ ਆ ਮੈਂ ਤੁਸੀਂ ਪਿਛਲੇ 3 3.5 ਸਾਲ ਤੋਂ ਵੇਖੋ ਕਦੀ ਕਿਹੇ ਨਾ ਕਦੀ ਗੁੰਡਾਗਰਦੀ ਹੋਈ ਹੋਵੇ ਇੱਥੇ ਜਾਂ ਕੋਈ ਨਿਆਇ ਪਰਚਾ ਹੋਇਆ ਹੋਵੇ ਇਹ ਇੱਕ ਹਰਦੀਪ ਸਿੰਘ ਜਿਹੜਾ ਆਪਣੇ ਨੂੰ ਬੀਜੇਪੀ ਦਾ ਪ੍ਰਧਾਨ ਗੰਦਾ ਵਾ ਠੀਕ ਆ ਜੀ ਮੈਂ ਇਹਨੂੰ ਪੁੱਛਣਾ ਚਾਹਨਾ ਵਾ ਕਿ ਇਹ ਇੰਨੇ ਇਥੇ ਬੁੰਡੇ ਬਾਲੇ ਹੋਏ ਆ ਜੀ ਜਿਹੜੇ ਸ਼ਹਿਰ ਦੇ ਵਿੱਚ ਇੱਕ ਵੱਡੇ ਤਰੀਕੇ ਦੇ ਨਾਲ ਇਹ ਗੁੰਡਾਗਰਦੀ ਕਰ ਰਹੇ ਆ ਠੀਕ ਆ ਜੀ ਔਰ ਮੈਂ ਦੇਖੋ ਔਰੋ ਲੋਕ ਆ ਜਾ ਰਹੇ ਜਿਨ੍ਹਾਂ ਨੇ ਗੁੰਡਾਗਰਦੀ ਕੀਤੀ ਹੈ ਜੀ ਠੀਕ ਹੈ ਜੀ ਔਰ ਇਹ ਮੈਂ ਤੁਹਾਨੂੰ ਬਾਕੀ ਸਾਰਾ ਕੁਝ ਪਾਰੀਏ ਨਾਲ ਬਾਰੇ ਪਤਾ ਹੀ ਹੈ ਜੀ ਇਹ ਬੰਦੇ ਕੌਣ ਆ ਕਿਸ ਤਰ੍ਹਾਂ ਦੇ ਇਹਨਾਂ ਦਾ ਹੈਗਾ ਵਾ ਜੀ ਤੇ ਮੈਂ ਇਹੋ ਹੀ ਬੇਨਤੀ ਤੁਹਾਨੂੰ ਸਾਰਿਆਂ ਨੂੰ ਕਰਨਾ ਚਾਹੁੰਦਾ ਵਾਂ ਕਿ ਇਹਨਾਂ ਦੇ ਵਿਰੁੱਧ ਜੋ ਵੀ ਸਖਤ ਕਾਰਵਾਈ ਬੰਦੀ ਹੈ ਇਹੀ ਕਈ ਇਹ ਨਹੀਂ ਕਹਿੰਦੇ ਕਿ ਨਿਆਂ ਕੀਤਾ ਜਾਵੇ ਕਿਉਂਕਿ ਇਹ ਲੋਕ ਨਿਆਂ ਹੀ ਕਰਦੇ ਆ ਇਹਨਾਂ ਦਾ ਜਦੋਂ ਨਾਂ ਹੋਵੇ ਧਰਨੇ ਲਾ ਦਿੰਦੇ ਆ ਉਹ ਕਰ ਦਿੰਦੇ ਆ ਅਸੀਂ ਕਹਿੰਦੇ ਜੋ ਸੱਚਾਈ ਆ ਸਾਰੀ ਵਡੇ ਲੋਕਾਂ ਲੋਕ ਮਜੂਰ ਸੀ ਅਤੇ ਦੁਕਾਨਦਾਰ ਮਯੂਸੀ ਲੋਗ ਮਯੂਸੀ ਤੇ ਆਪਣਾ ਜਾਰੇ ਅਥੇ ਲੱਗੇ ਸ਼ਕੇ ਕੈਮਰੇ ਲੱਗੇ ਆ ਜੀ ਪੁਲਿਸ ਨੂੰ ਦਿਖਾ ਦਿੱਤੀ ਕਿ ਹਾਂ ਜੀ ਹਾਂ ਜੀ ਰਾਤ ਹੀ ਪੁਲਿਸ ਨੂੰ ਸੁਣਦੇ ਵਿੱਚ ਆਇਆ ਕਿ ਉਹਨਾਂ ਦਾ ਵੀ ਕੋਈ ਸਾਥੀ ਜਿਹੜਾ ਉਹ ਐਡਵਰਟ ਮੈਂ ਮੈਂ ਉਹੀ ਬੇਨਤੀ ਕਰ ਰਿਹਾ ਜੀ ਇਹਨਾਂ ਨੇ ਸਭ ਕੁਝ ਫੁਟੇਜ ਦੇ ਵਿੱਚ ਉਹ ਜਿਹੜਾ ਸਾਥੀ ਇਹਨਾਂ ਦਾ ਕੋਈ 카ਰ্তিক ਨਾਮ ਦਾ ਮੁੰਡਾ ਇੱਕ ਦਾਖਲ ਕਰਾਇਆ ਜੀ ਉਹ ਮੇਰੇ ਮੁੰਡੇ ਨੂੰ ਸੇ ਕੁੱਟ ਰਿਹਾ ਵਦੀ ਕੈਮਰੇ ਜ ਆਜੂਗੀ ਜੀ ਤੇ ਮੇਰਾ ਮੁੰਡਾ ਇਕੱਲੇ ਮੇਰੇ ਦੇ ਦੋ ਮੁੰਡੇ ਸੀ ਇੱਥੇ ਜੀ ਇਹ 25 ਬੰਦੇ ਸੀ ਜੀ ਉਹ ਕਿੱਥੋਂ ਘੁੱਟ ਦੂਗਾ ਜੀ ਇਹਨਾਂ ਨੂੰ ਆਪਣਾ ਸਾਰਾ ਕੁਝ ਕੈਮਰੇ ਦੇ ਵਿੱਚ ਫੀਡ ਆ ਜੀ ਸਰਜੀਤ ਸਿੰਘ ਸੰਧੂ ਦੇ ਕੈਮਰੇ ਵਿੱਚ ਦਿਖਾਈ ਨਹੀਂ ਦੇ ਰਿਹਾ ਦੇਖੋ ਜੀ ਹਦੀਸ ਸਿੰਘ ਸੰਧੂ ਆਪ ਨਹੀਂ ਹੈਗਾ ਸੀ ਉਸ ਵੇਲੇ ਪਰ ਇਹ ਉਦੇ ਹੀ ਬੰਦੇ ਸੀ ਜੀ ਉਹਦੇ ਬਣਾਏ ਇਹ ਬੰਦੇ ਆ ਜੀ ਉਹਦੀ ਸ਼ਾਇਦ ਇਹ ਗੁੰਡਾਗਰਦੀ ਹੋਈ ਆ ਜੀ ਦੇਖੋ ਆਉਣ ਵਾਲੀ ਇਲੈਕਸ਼ਨ ਆ ਰਹੀ ਆ ਤਰਨ ਤਰਨ ਦੇ ਵਿੱਚ ਠੀਕ ਆ ਜੀ ਇਹ ਗੁੰਡਾਗਰਦੀ ਕਰਕੇ ਇਹ ਵੋਟਾਂ ਪਵਾਉਣਾ ਚਾਹੁੰਦਾ ਜੀ ਸ਼ਹਿਰ ਦੇ ਵਿੱਚੋਂ ਤੇ ਗੁੰਡੇ ਗੁੰਡਿਆਂ ਦੇ ਨਾਲ ਕੌਣ ਖੜਦਾ ਜੀ ਗੁੰਡਾਗਰਦੀ ਦੇ ਨਾਲ ਕਦੀ ਅਜੇ ਤੱਕ ਵੋਟਾਂ ਪਈਆਂ ਵਾ ਜੀ ਕਦੀ ਵੀ ਵੋਟਾਂ ਮਿਲਦੀਆਂ ਗੁੰਡਾਗਰਦੀ ਦੇ ਨਾਲ ਜੀ ਪ੍ਰਸ਼ਾਸਨ ਤੋਂ ਹੀ ਮੰਗ ਆ ਜੀ ਇਹਨਾਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਇਨਸਾਫ ਦਵਾਇਆ ਜਾਵੇ ਜੋ ਸੱਚਾਈ ਆ ਉਹਨੂੰ ਵੇਖ ਕੇ ਅਸੀਂ ਇਹ ਨਹੀਂ ਕਹਿੰਦੇ ਕਿ ਕਿਸੇ ਨਾਲ ਧੱਕਾ ਕਰੋ ਜੀ ਇਹਨਾਂ ਵੱਲੋਂ ਜਿਹੜਾ ਕੋਈ ਕਹਿੰਦੇ ਬੰਦਾ ਦਾਖਲ ਹੋਇਆ ਬਿਲਕੁਲ ਝਾਲੀ ਤੋਰ ਤੇ ਦਾਖਲ ਹੋਇਆ ਵਾ ਔਰ ਦੁਕਾਨ ਦੇ ਆਗੇ ਪਏ ਆ ਜੀ ਇਹ ਲੋਕ ਲੇਡੀਜ਼ ਨਾਲ ਮੇਰੀ ਬੇਟੀ ਸੀ ਉਸਲੇ ਮੌਜੂਦ ਦੁਕਾਨ ਤੇ ਜੀ ਇਹਨਾਂ ਨੇ ਕੋਈ ਗਰੇਈ ਨਹੀਂ ਕੀਤਾ ਜੀ ਹੋਰ ਜਿਹੜਾ ਮੇਰੇ ਕੋ ਲੇਡੀ ਸਟਾਫ ਆ ਉਹ ਮजूद ਸੀ ਇਹਨਾਂ ਨੇ ਕੋਈ ਗਰੇਈ ਨਹੀਂ ਕੀਤਾ ਲੜਾਈ ਕਰਨ ਤੋਂ ਅੰਦਰ ਵੜਾਏ ਕੁੱਟਮਾਰ ਕਰਨ ਦੀ ਕੋਸ਼ਿਸ਼ ਕੀਤੀ ਮੇਰੀ ਇੱਕ ਲੇਡੀ ਜਿਹੜੀ ਮੇਰੀ ਇੱਕ ਸੇਲਮੈਨ ਆ ਉਹਦੇ ਵੀ ਥੋੜੀਆਂ ਸੱਟਾਂ ਲੱਗੀਆਂ ਵਾ ਤੇ ਬੇਨਤੀ ਇਹੋ ਹੀ ਆ ਜੀ ਇਸ ਸਾਰਾ ਮਸਲਾ ਜਿਹੜਾ ਮੰਦਰ ਨੂੰ ਲੈ ਕੇ ਦੇਖੋ ਜੀ ਮਸਲਾ ਤੇ ਸਾਡਾ ਹੈਗਾ ਹੀ ਕੋਈ ਨਹੀਂ ਅਸੀਂ ਤਾਂ ਆਪਣਾ ਕਾਰੋਬਾਰ ਕਰ ਰਹੇ ਹਾਂ ਸਾ ਇਹ ਲੋਕੀ ਪੁਰਾਣੇ ਰਣਜੀਤ ਸ਼ਰਖਦੇ ਸੀ ਤੁਹਾਨੂੰ ਦੱਸਿਆ ਜੀ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਆ ਜੀ ਪੁਰਾਣਾ ਸਾਰੇ ਹੀ ਬੰਦਿਆਂ ਦਾ ਤੇ ਮੈਂ ਤੁਹਾਡੇ ਮੱਧਿਆ ਰਾਈ ਇੱਥੇ ਇਹਨਾਂ ਦੇ ਜਿਹੜਾ ਪੰਜਾਬ ਪ੍ਰਧਾਨ ਆ ਅਸ਼wini ਸ਼ਰਮਾ ਉਹਦੇ ਕੋ ਵੀ ਇੱਕ ਬੇਨਤੀ ਕਰਦਾ ਵਾਂ ਕਿ ਇਹਦੀ ਪੂਰਨ ਤੌਰ ਤੇ ਜਾਂਚ ਕੀਤੀ ਜਾਵੇ ਇਹਨਾਂ ਲੋਕਾਂ ਇਹਨਾਂ ਜਿਹੜੇ ਇਹ ਇਹੋ ਜਿਹਾ ਅਨਸਰ ਆ ਇਹਨਾਂ ਨੂੰ ਪਾਰਟੀ ਜੋ ਬਾਹਰ ਕਰ ਦਿਓ ਨਹੀਂ ਤੇ ਆਉਣ ਵਾਲੇ ਟਾਈਮ ਤੇ ਦੇਖੋ ਪਿੱਛੇ ਜੇ ਇਲੈਕਸ਼ਨ ਹੋਈ ਆ ਪੰਜੀ ਵਾੜਾਂ 'ਚ ਬੀਜੇਪੀ ਆਪਣਾ ਖਾਤਾ ਨਹੀਂ ਖੋਲ ਸਕੀ ਜੀ ਇੱਕ ਵੀ ਸ਼ੀਟ ਬੀਜੇਪੀ ਨੂੰ ਨਹੀਂ ਮਿਲੀ ਜੀ ਔਰ ਇਹੋ ਹੀ ਹੈ ਕਿ ਇਹਨਾਂ ਨੂੰ ਇਹਨਾਂ ਤੇ ਜਿਹੜੀ ਆ ਬੇਨਤੀ ਆ ਪੰਜਾਬ ਪ੍ਰਧਾਨ ਨੂੰ ਕਿ ਇਹਨਾਂ ਦੇ ਨਾਤੇ ਇਹਨਾਂ ਨੂੰ ਪਾਰਟੀ ਜੋ ਬਾਹਰ ਕੱਢਿਆ ਜਾਵੇ ਇਹਨਾਂ ਦੇ ਵਿਰੁੱਧ ਕਾਰਵਾਈ ਕੀਤੀ ਜਾਵੇ ਔਰ ਜਿਹੜਾ ਵਾ ਮੈਂ ਪ੍ਰਸ਼ਾਸਨ ਤੋਂ ਹੀ ਮੰਗ ਕਰਦਾ ਕਿ ਮਨੁੱਖ ਇਨਸਾਫ ਦਵਾਇਆ ਚੱਲੇ ਤੇ ਇਹ ਮਤਲਬ ਜਿਹੜਾ ਸਭ ਪਲਾਨਿੰਗ ਨਾ ਕੀਤਾ ਇਹਨਾਂ ਜੋ ਵੀ ਮਿਲਦਾ ਇਹ ਜੇ ਆ ਜੋ ਵੀ ਇਹਨੇ ਬਿਆਨ ਦਿੱਤਾ ਜੀ ਤੇ ਇਹਦਾ ਜਿਹੜਾ ਜਵਾਬ ਹੈ ਇਹ ਮਾਨਯੋਗ ਅਦਾਲਤ 'ਚ ਅਸੀਂ ਇਹਨੂੰ ਮੰਗਾਂਗੇ ਉੱਥੇ ਨੂੰ ਘੇਰਾਂਗੇ ਕੀ ਬੋਲਣਾ ਲਿਆਵਖਾ ਇੱਕ ਤੁਹਾਨੂੰ ਤੁਸੀਂ ਚੀਜ਼ ਕਰੋ ਮੈਂ ਤਾਂ ਬਹੁਤ ਵਧੀਆ ਕੀਤਾ ਜੀ ਤੁਸੀਂ ਮੇਰੀ ਬਾਈਟ ਲੈਣ ਆਏ ਹੋ ਇਹ ਜਿਹੜੇ ਮੁੰਡੇ ਦੇ ਸੱਟਾਂ ਲੱਗੀਆਂ ਉਹ ਇਹਦੀ ਦੁਕਾਨ 'ਚ ਖਲੋਤਾ ਜੀ ਲੜਾਈ ਹੋਣ ਤੋਂ ਬਾਅਦ ਸੀਸੀਟੀਵੀ ਦੀ ਇਹਦੀ ਸੀਸੀਟੀਵੀ ਅਸੀਂ ਤਾਂ ਵਿੱਚ ਕੀਤਾ ਰੇ ਨਾ ਉਹ ਦਿਮਾਗ ਕਿਸੇ ਵੇਲੇ ਪਰਮਾਤਮਾ ਕਹਿੰਦਾ ਇਹ ਚਪੇੜ ਨਹੀਂ ਮਾਰਦਾ ਮਤ ਮਾਰਦਾ ਇਹਦੀ ਵਾਜ ਚੁੱਕੀ ਹੋਈ ਹੈ ਤੇ ਇਹਦੇ ਹਰ ਚੀਜ਼ ਦਾ ਜਿਹੜਾ ਜਵਾਬ ਹੈ ਉਹ ਮਾਂ ਜੋ ਅਦਾਲਤ ਕੋਲ ਖੋਲਵਾਗੇ ਜੀ ਬਬੀ ਜ਼ੁਦਕੂ ਕੀ ਹੋਈ ਸਪਸ਼ਟੀ ਕਰਨੀ ਹੈ ਤੁਹਾਡਾ ਹੁਣ ਇਸ ਮਸਲੇ ਦੇ ਵਿੱਚ ਕਿਉਂਕਿ ਉਹਨਾਂ ਨੂੰ ਬਲੇਮ ਹੈ ਸਾ ਵੀ ਰੰਜੇ ਦੇ ਤਹਿਤ ਕਟਵਾਰ ਕਰਨਾ ਹੈ ਫਲਾਣੀ ਦਾ ਦੇਖੋ ਗੱਲ ਪਤਾ ਕੀ ਆ ਜੀ ਸੀਸੀਟੀਵੀ ਦੇ ਵਿੱਚ ਮੈਂ ਆ ਰਿਹਾ ਤੁਸੀਂ ਇਹ ਵੇਖੋ ਮੇਰਾ ਭਰਾ ਆ ਰਿਹਾ ਅਸੀਂ ਜੇ ਅਸੀਂ ਛਿੜਾ ਰਹੇ ਉਹਨਾਂ ਨੂੰ ਅਸੀਂ ਉਹਨਾਂ ਨੂੰ ਛਿੜਾ ਰਹੇ ਹਾਂ ਅਸੀਂ ਉਹਦੇ ਤੇ ਕੋਈ ਹੱਥ ਨਹੀਂ ਚੱਕਿਆ ਜਾਂ ਕੁਝ ਨਹੀਂ ਅਸੀਂ ਛਿੜਾ ਰਹੇ ਹਾਂ ਦੂਜੀ ਗੱਲ ਭਾਜੀ ਉਹ ਕਹਿੰਦਾ ਮੈਂ ਆਮ ਆਦਮੀ ਪਾਰਟੀ ਦਾ ਬੰਦਾ ਹਾਂ ਮੈਂ ਰੂਲਿੰਗ ਪਾਰਟੀ ਦਾ ਬੰਦਾ ਹਾਂ ਮੈਂ ਇਤਰਾ ਕਰ ਦੂ ਮੈਂ ਉਤਰਾ ਕਰ ਦੂ ਪਰ ਮੈਂ ਉਹਨੂੰ ਇਹ ਗੱਲ ਦੱਸਣਾ ਚਾਹੁੰਨਾ ਕਿ ਭਾਜੀਪੀ ਵਾਲੇ ਡਰਨ ਵਾਲੇ ਨਹੀਂਗੇ ਕਿਦੋਂ ਸਰ ਪਹਿਲੋਂ ਤੇ ਮੈਂ ਇਹ ਕਹਿਣਾ ਚਾਹੁੰਨਾ ਵਾ ਵੀ ਜਿਹੜਾ ਬੰਦਾ ਛਡਾਉਂਦਾ ਸਭ ਤੋਂ ਪਹਿਲ ਉਹ ਹੀ ਫਸਦਾ ਠੀਕ ਹੈ ਜੀ ਗੱਲ ਹੋਈ ਆ ਬੋੜੀ ਚੌਂਗ ਦੇ ਵਿੱਚ ਕੇ ਦਾ ਝਗੜਾ ਹੁੰਦਾ ਪਿਆ ਸੀ ਤੇ ਅਸੀਂ ਦੋਵੇਂ ਲੰਘਣ ਲਈ ਤੇ ਇੰਨੇ ਤੋਂ ਆਵਾਜ਼ ਮਾਰੀ ਫਾਲੋ ਇਹਨਾਂ ਨੂੰ ਅੱਛਾ ਇਹ ਗੱਲ ਹੋਈ ਸਾਰੀ ਵੀ ਇਹਨਾਂ ਨੂੰ ਫਾਲੋ ਚਲੋ ਸਾਡੇ ਵਿੱਚ ਲੈਣਾ ਨਹੀਂ ਦੇਣਾ ਨਹੀਂ ਇਹਦੇ ਵਿੱਚ ਸਭ ਨੂੰ ਛਡਾਉਣ ਦੇ ਆ ਵੀ ਛੱਡ ਦੋ ਯਾ ਕਿ ਹਣੇ ਅਜੇ ਤੱਕ ਸਾਡਾ ਝਗੜਾ ਸੁਣਿਆ ਹੋਵੇ ਸ਼ਹਿਰ ਦੇ ਵਿੱਚ ਵੀ ਅਮਨ ਦਿਨੇਸ਼ ਕੇ ਨਾ ਜਾ ਕੇ ਗੱਲ ਪੈਗੇ ਜਾਂ ਕਿ ਇਹਦੇ ਲੜੇ ਆ ਇਹਦੇ ਰਾਜਨਾਮੇ ਕਰਨ ਵਾਲੇ ਬੰਦੇ ਭਾਜੀ ਜੇ ਬਾਕੀ ਇਹ ਗੱਲਾਂ ਕਰਦਾ ਵਾ ਇਹ ਲਿਉਂਦਾ ਵਾ ਪਾਰਟੀ ਨੂੰ ਵਿੱਚ ਵੀ ਪਾਰਟੀ ਆ ਇਹਨਾਂ ਦੀ ਬੀਜੇਪੀ ਆ ਜੀ ਇਹਨਾਂ ਨੇ ਗੁੰਡੇ ਪਾਲੇ ਆ ਜੀ ਫਲਾਣ ਟਮ ਗਣ ਪਹਿਲਾਂ ਮੈਨੂੰ ਪੁੱਛਣਾ ਚਾਹੁੰਦਾ ਹਾਂ ਇਹ ਚ ਤੇ ਪਾਰਟੀ ਬਾਈ ਦੀ ਕੋਈ ਗੱਲ ਹੀ ਨਹੀਂ ਗਈ ਤੇ ਦੂਜੀ ਗੱਲ ਇਹਨੂੰ ਮੈਂ ਪੁੱਛਣਾ ਚਾਹੁੰਦਾ ਹਾਂ ਤੇਰੀ ਪਾਰਟੀ ਕਿਹੜੀ ਆ ਕਦੀ ਤੂੰ ਕਾਲੀਦਾਲ ਚੋਂ ਨਾ ਵਾ ਕਾਲੀਦਾਲ ਜਿੱਤ ਜੇ ਫਿਰ ਤੂੰ ਕਾਂਗਰਸ ਚੋਂ ਇਹਨਾਂ ਜੋ ਕਾਂਗਰਸ ਜਿੱਤੇ ਹੋਣ ਦ ਮਨ ਲਕਿ ਤੂੰ ਸ਼ਹਿਰ ਚ ਗੁੰਡਾਗਰਦੀ ਕਰਨ ਵਾਸਤੇ ਉਹ ਪਾਰਟੀ ਫੜਦਾ ਜਿਹੜੀ ਜਿੱਤ ਜਾਂਦੀ ਹੈ ਸੋ ਮੇਰੀ ਬੇਨਤੀ ਹੈ ਜਿਹੜਾ ਸੀਸੀਟੀਵੀ ਫੁਟੇਜ ਕੈਮਰਾ ਵਾ ਇਹਦੇ ਵਿੱਚ ਸਾਡੇ ਜਿਹੜੇ ਅਸੀਂ ਜਦੋਂ ਤੇ ਦੋ ਤਿੰਨ ਆਣੇ ਹੈਗੇ ਆਂ ਅਸੀਂ ਛਡਾਉਣੇ ਪਏ ਆ ਇਹਨਾਂ ਛਡਾਉਣ ਦੇ ਚੱਕਰ ਚ ਸਾਡੇ ਕਾਰਤਿਕ ਚੋਬੜਾ ਦੀ ਉਂਗਲ ਤੇ ਦਾਤਰ ਵਜਾ ਜੀ ਮੇਰੇ ਵੀ ਸੱਟਾਂ ਲਗੀਆਂ ਜੀ ਮੇਰਾ ਮਾਸ ਪਾਟਾ ਵਾ ਅਸੀਂ ਕੋਈ ਝੂਠੇ ਇਹਨਾਂ ਵਾਂਗੂ ਝੂਟੀਆਂ ਸੱਟਾਂ ਨਹੀਂ ਲਾਈਆਂ ਵੀ ਸਾਡੇ ਸੱਟ ਲੱਗ ਗਈ ਆ ਜੀ ਉਹ ਬੰਦੇ ਨੂੰ ਹੀ ਰਾਤ ਨੂੰ ਦਾਖਲ ਕਰਾਇਆ ਵਾ ਇਹਦਾ ਬੰਦਾ ਇਹਦੇ ਹੀ ਸੀਸੀ ਟੀਵੀ ਫੁਟੇਜ ਕੈਮਰੇ ਚ ਇੰਦੀ ਦੁਕਾਨ ਦੇ ਵਿੱਚ ਚੰਗਾ ਭਲਾ ਤੁਰਿਆ ਫਿਰਦਾ ਠੀਕ ਹੈ ਜੀ ਫੇਰ ਅਸੀਂ ਥਾਣੇ 'ਚ ਵੀ ਬਣਾਈਆ ਵੀਡੀਓ ਉਹ ਬੰਦੇ ਦੀ ਵੀ ਜੇਚੋ ਤੁਰਿਆ ਫਿਰਦਾ ਜੀ ਥਾਣੇ ਦੇ ਵਿੱਚ ਚੰਗਾ ਭਲਾ ਤੁਰਿਆ ਫਿਰਦਾ ਵਾ ਤੇ ਮੁੜ ਕੇ ਨਾਲ ਜਾ ਕੇ ਸੱਟਾਂ ਲਾ ਗਏ ਉਹ ਲੰਮੇ ਬਾਤਾ ਜਿਹੜਾ ਉਹਨਾਂ ਨੂੰ ਪਤਾ ਲੱਗ ਗਿਆ ਵੀ ਉਹਨਾਂ ਦੇ ਬੰਦੇ ਸੱਟਾਂ ਲਾ ਗੀਆਂ ਸੋ ਮੈਂ ਇਹ ਬੇਇਤੀ ਕਰਦਾ ਵਾਂ ਵੀ ਸੱਚ ਨੂੰ ਸੱਚ ਸ਼ਹਿਰ ਵਾਸੀ ਸਮਝਣ ਇਹ ਇਹ ਤੇ ਝੂੜਦਾ ਬਰਲਬਲਾਵਾ ਇਹਨੇ ਮੰਦਰ ਦੀ ਲੜਾਈ ਆ ਮੰਦਰ ਦੀ ਚੌਧਰੇ ਨੂੰ ਨਹੀਂ ਮਿਲੀ ਇਹਨੇ ਉਹ ਹਾੜੇ ਤੇ ਜਿਹੜਾ ਵਾ ਉਹ ਮੁੱਦਾ ਪ੍ਰਾਣੀ ਕਿੱਲ ਦੇ ਨਿਹੜ ਦੇ ਕੱਢੀ ਆ ਕਿ ਇਹਨਾਂ ਨੂੰ ਮੈਂ ਕਿਸੇ ਤਰੀਕੇ ਫਸਾ ਦਿਆਂ ਪਰ ਉਹ ਕੰਮ ਨਹੀਂ ਹੋਣੇ ਮੇਰੀ ਇਹਨੂੰ ਹੱਥ ਜੋੜ ਕੇ ਬੇਨਤੀ ਆ ਵੀ ਵੀਰ ਉਹ ਕੰਮ ਪ੍ਰਾਣੀਆਂ ਗੱਲਾਂ ਹੋਣ ਗਈਆਂ ਵੀ ਜਦੋਂ ਨਜਾਇਜ਼ ਪਰਚੇ ਹੋਈਦੇ ਹੁੰਦੇ ਸੀ ਹੁਣ ਉਹ ਕੰਮ ਨਹੀਂ ਹੋਣੇ ਸੋ ਮੇਰੀ ਬੇਨਤੀ ਆ ਵੀ ਪਰਸਨਲ ਗੱਲਾਂ ਜੇ ਕਰਦਾ ਵਾ ਤੇ ਮੰਦਰ ਤੇ ਇਹਦੇ ਦੇ ਵੀ ਚਾਰ ਤੋਂ ਪੰਜ ਪਰਤੇ ਆ ਜਿੰਨੇ ਜਣੇ ਨਾਲ ਖਲਾਰੇ ਉਹਨਾਂ ਦੇ ਬੱਚੇ ਆ ਮੰਦਰ ਦੇ ਜਿਹੜਾ ਪਿਛੇ ਮੰਦਰ ਦੇ ਪਿੱਛੇ ਸਰ ਗੱਲ ਇਹੀ ਹਿਸਾਬ ਕਿਤਾਬ ਨੂੰ ਲੈ ਕੇ ਤੇ ਉਹ ਮੰਦਰ ਦੀ ਲੜਾਈ ਕਦੋਂ ਦੀ ਚੱਲਦੀ ਆ ਰਹੀ ਆ ਦੋ ਤਿੰਨ ਸਾਲ ਤੋਂ ਚਾਰ ਪੰਜ ਸਾਲ ਹੀ ਹੋ ਗਏ ਆ ਜੀ ਇਹੋ ਜੀ ਤੇ ਇਹਨੂੰ ਫਾਇਦਾ ਇਹ ਇਹਨੂੰ ਸਿਰਫ ਇੱਕ ਇਹ ਵਾਦਾ ਹੋ ਗਿਆ ਵੀ ਇਹ ਬੋੜੀ ਚੌਂਗ 'ਚ ਆਏ ਆ ਤੇ ਮੈਂ ਇਹਨਾਂ ਦੇ ਬੰਦੇ ਗੱਲ ਪਵਾ ਕਹਾਂ ਵੀ ਮੇਰੀ ਦੁਕਾਨ ਤੇ ਆਏ ਆ ਨਾ ਹੀ ਦੀ ਦੁਕਾਨ 'ਚ ਵੜੇ ਆ ਸਰ ਨਾ ਲੈਣੀ ਨਾ ਦੇਣੀ ਦੁਕਾਨ ਇਹਦੀ ਕਿੱਥੇ ਬੋੜੀ ਚੌਂਗ ਕਿੱਥੇ ਠੀਕ ਆ ਜੀ ਅਸੀਂ ਨਾ ਛਡਾਇਆ ਵਾ ਅਸੀਂ ਤਾਂ ਤੇ ਛਡਾਇਆ ਵਾ ਇਹਨਾਂ ਨੂੰ ਵੀ ਛੱਡ ਦੋ ਲੜੋ ਨਾ ਦੋ ਪਾਰਟੀਆਂ ਲੜਦਿਆਂ ਪਈਆਂ ਅਸੀਂ ਇਹ ਉਹ ਸਰ ਗੱਲ ਹੋਈ ਆ ਹੁਣ ਉਹ ਜਿਹੜੇ ਦੂਜੀ ਪਾਰਟੀਆਂ ਲੜਦੇ ਮੈਂ ਉਹਨਾਂ ਦੇ ਮੋਢੇ ਤੇ ਬੰਦੂਰ ਰਖਾ ਕੇ ਰੱਖ ਕੇ ਨਾ ਸਾਰੇ ਇਹਦੇ ਵਿੱਚ ਰੋਲ ਗਈ ਆ ਫਿਰ ਤੁਸੀਂ ਗੱਲ ਦਾ ਗੁੱਸਾ ਨਾ ਕਰੋ ਇਹਨਾਂ ਦੇ ਵਿੱਚ ਰੋਲ ਹੀ ਕੋਈ ਨਹੀਂਗਾ ਦੇਖੋ ਜੀ ਗੱਲ ਪਤਾ ਕੀ ਆ ਸਾਰੇ ਤਰਨ ਤਰਨ ਜ਼ਿਲ੍ਹੇ ਨੂੰ ਪਤਾ ਕੀ ਹਰਜੀਤ ਸਿੰਘ ਸੰਧੂ ਕਿਤਰਾ ਦਾ ਬੰਦਾ ਆ ਹਰਜੀਤ ਸਿੰਘ ਸੰਧੂ ਕਿਤਰਾ ਦਾ ਬੰਦਾ ਆ ਜੇ ਸਾਰੇ ਤਰਨ ਤਰਨ ਸ਼ਹਿਰ ਦੇ ਪਤਾ ਨੂੰ ਸਾਰਾ ਤਰਨ ਜ਼ਿਲ੍ਹੇ ਨੂੰ ਪਤਾ ਸਭ ਤੋਂ ਪਹਿਲੇ ਹਰਜੀਤ ਸਿੰਘ ਜੀ ਆਪਣੀ ਦੁਕਾਨ ਤੇ ਬਲਾ ਬਲਾ ਕੇ ਹਰਜੀਤ ਸਿੰਘ ਜੀ ਨੂੰ ਇਹੋ ਹੀ ਸਨਮਾਨਿਤ ਕਰਦਾ ਸੀਗਾ ਉਦੋਂ ਹਰਜੀਤ ਸਿੰਘ ਜੀ ਬਹੁਤ ਵਧੀਆ ਇਨਸਾਨ ਸੀਗੇ ਜੇ ਉਹ ਗੁੰਡੇ ਸੀ ਫਿਰ ਕਦੇ ਹੱਥੇ ਬੁਲਾਉਣਾ ਆਪਣੀ ਦੁਕਾਨ ਤੇ ਹੀ ਤੂੰ ਉਹਨਾਂ ਨੂੰ ਬੁਲਾਉਣਾ ਹਾਂ ਸਮਝਾਦਾ ਮੈਂ ਅੱਜ ਤੁਹਾਨੂੰ ਫੋਟੋ ਵੀ ਦਊਂਗਾ ਜੀ ਉਸ ਚੀਜ਼ੀਆਂ ਹਰ ਇੱਕ ਚੀਜ਼ੀਆਂ ਮੈਂ ਬੇਨਤੀ ਇਹੋ ਗੱਲ ਕਰੂੰਗਾ ਸ਼ਹਿਰ ਵਾਲਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਤੁਹਾਨੂੰ ਵੀ ਪਤਾ ਹੈ ਕਿਤਰਾਉਂਦੇ ਆ ਤੇ ਤੁਹਾਨੂੰ ਇਹ ਵੀ ਪਤਾ ਉਹ ਕਿਤਰਾ ਦਾ ਝੂਠੀਆਂ ਗੱਲਾਂ ਜਨਾਓ ਪਰ ਇਸ ਚੀਜ਼ ਦਾ ਬੌਬੀ ਸੂਤ ਨੂੰ ਮੈਂ ਬੜੀ ਚੰਗੀ ਤਰ੍ਹਾਂ ਕਹਿ ਦੇਣਾ ਚਾਹਣਾ ਕਿ ਕੱਲੀ ਕੱਲੀ ਚੀਜ਼ ਦਾ ਜਿਹੜਾ ਜਵਾਬ ਆ ਤੇ ਕੱਲੀ ਕੱਲੀ ਚੀਜ਼ ਦਾ ਜਿਹੜਾ ਹਸਾਬ ਆ ਉਹ ਦਲ ਚ ਤੈਨੂੰ ਦਿੱਤਾ ਜਾਊਗਾ ਤੇ ਦੇਖੋ